ਕੈਨੇਡਾ ਵਿੱਚ ਇੱਕ ਪੰਜਾਬੀ ਨੌਜਵਾਨ ਦਾ ਕੁਝ ਅਣਪਛਾਤੇ ਲੋਕਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਮ੍ਰਿਤਕ ਨੌਜਵਾਨ ਰਾਏਕੋਟ ਦਾ ਰਹਿਣ ਵਾਲਾ ਸੀ ਅਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਪਤਨੀ ਗਰਭਵਤੀ ਹੈ। ਉਧਰ ਇਸ ਘਟਨਾ ਤੋਂ ਬਾਅਦ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਜਿਹੀ ਹੀ ਇੱਕ ਹੋਰ ਦੁਖਦਾਈ ਘਟਨਾ ਰਾਏਕੋਟ ਦੇ ਪਿੰਡ ਜੰਡ ਦੇ ਨੌਜਵਾਨ ਨਾਲ ਵਾਪਰੀ, ਜਿਸ ਦਾ ਕੈਨੇਡਾ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਕੈਨੇਡਾ ਵਿੱਚ ਡਰਾਈਵਰ ਵਜੋਂ ਕੰਮ ਕਰਦਾ ਸੀ ਅਤੇ ਰਾਤ ਨੂੰ ਕੁਝ ਲੋਕਾਂ ਨੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਨੌਜਵਾਨ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਉਸ ਦੀ ਅੱਠ ਸਾਲਾ ਬੇਟੀ ਤੋਂ ਬਾਅਦ ਪਤਨੀ ਫਿਰ ਤੋਂ ਗਰਭਵਤੀ ਹੈ।
ਅਮ ਚਾਚਾ ਜੀ ਦਾ ਬੇਟਾ ਸੀਗਾ ਜੀ ਇੰਦਰਪਾਲ ਸਿੰਘ। ਹਾਂਜੀ, ਉਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੀ ਹਾਂਗਕਾਂਗ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਫੈਮਿਲੀ ਉੱਥੇ ਬੁਲਾਈ। ਉਸ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਉਹਨਾਂ ਨੇ ਫਿਰ ਹੁਣ ਦੋ ਕੁ ਸਾਲ ਹੀ ਹੋਏ ਸੀ ਇਹਨਾਂ ਨੂੰ ਕੈਨੇਡਾ ਗਏ ਨੂੰ। ਕੈਨੇਡਾ ਗਏ ਤਾਂ ਪਰ ਉੱਥੋਂ ਆਈ ਖਬਰ ਆਈ ਵੀ ਉਹਨਾਂ ਦੇ ਗੋਲੀਆਂ ਮਾਰ ਕੇ ਡੈਥ ਹੋ ਗਈ, ਮਾਰ ਦਿੱਤੇ ਗਏ ਨੇ।
ਉਹਦਾ ਕੋਈ ਪਤਾ ਲੱਗਿਆ ਕੀ ਕਾਰਨ ਸੀ, ਕੌਣ ਸੀ ਗੋਲੀਆਂ ਮਾਰਨ ਦਾ?
ਨਹੀਂ ਜੀ, ਹਜੇ ਤੱਕ ਕੋਈ ਕਾਰਨ ਨਹੀਂ, ਹਜੇ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ, ਫਿਰ ਪਤਾ ਲੱਗੂਗਾ ਜੀ।
ਅੱਛਾ, ਇਹ ਅਹ, ਕੀ ਕੰਮ ਕਰਦੇ ਸੀ ਉੱਥੇ?
ਉੱਥੇ ਜੀ ਇਹ ਉਬਰ ਦਾ ਕੰਮ ਕਰਦੇ ਸੀਗੇ ਜੀ।
ਅੱਛਾ, ਉਬਰ ਚਲਾਉਂਦੇ।
ਹਾਂਜੀ ਹਾਂਜੀ, ਉਬਰ ਚਲਾਉਂਦੇ ਸੀਗੇ। ਉਹਨਾਂ ਦੀ ਅਹ, ਪਿਤਾ ਜੀ ਦਾ ਡੈਥ ਪਹਿਲਾਂ ਛੇ ਮਹੀਨੇ ਪਹਿਲਾਂ ਹੋ ਗਈ ਸੀਗੀ ਜੀ। ਉੱਥੇ ਅਟੈਕ ਆ ਗਿਆ ਸੀ ਉਹਨਾਂ ਨੂੰ ਕੈਨੇਡਾ 'ਚ ਹੀ।
ਅੱਛਾ।
ਤੇ ਉਹਨਾਂ ਦੇ ਹੁਣ ਪਿੱਛੇ ਹੈਗੇ ਨੇ ਇੱਕ ਤਾਂ ਮਾਤਾ ਜੀ, ਇੱਕ ਉਹਨਾਂ ਦੀ ਵਾਈਫ ਆ, ਇੱਕ ਬੇਟੀ ਹੈ ਜੀ ਤੇ ਇੱਕ ਉਹਨਾਂ ਦੀ ਸਿਸਟਰ ਆ। ਵਾਈਫ ਉਹਨਾਂ ਦੀ ਪ੍ਰੈਗਨੈਂਟ ਆ ਜੀ, ਉਹਨਾਂ ਦਾ ਬੱਚਾ ਹੋਣ ਵਾਲਾ। ਹਾਂਜੀ, ਤੇ ਦੇਖੋ ਪੁਲਿਸ ਵਾਲੇ ਇਨਕੁਆਇਰੀ ਕਰ ਰਹੇ ਨੇ, ਇਨਕੁਆਇਰੀ ਤੋਂ ਬਾਅਦ ਫਿਰ ਪਤਾ ਲੱਗੂਗਾ ਜੀ ਵੀ।
ਇਹ ਦੋ ਭਰਾ ਸੀ ਜੀ ਇਹਨਾਂ ਦੇ ਪਿਤਾ ਜੀ ਹੁਣੀ, ਪਿਆਰਾ ਸਿੰਘ ਇਹਨਾਂ ਦੇ ਡੈਡੀ ਤੇ ਗੁਰਮੇਲ ਸਿੰਘ। ਇਹ ਰਾਮਗੜ੍ਹੀਆ ਪਰਿਵਾਰ ਸੀ, ਬੜੇ ਮਿਹਨਤੀ ਪਰਿਵਾਰ, ਬੜਾ ਸ਼ਰੀਫ ਪਰਿਵਾਰ ਦੋਨੇ ਇਹ। ਉਹਨਾਂ ਦੇ ਚਾਚਾ ਜੀ ਉਹ ਵੀ ਬੜੇ ਸ਼ਰੀਫ ਬੰਦਾ ਇਨਸਾਨ ਇਨਸਾਨ ਸੀਗੇ ਗੁਰਮੇਲ ਸਿੰਘ ਵੀ। ਤੇ ਪਹਿਲਾਂ ਇਹ ਜਿਹੜਾ ਬੇਟਾ ਸੀ ਇਹਨਾਂ ਦਾ ਚੁੱਕਿਆ ਹਾਂਗਕਾਂਗ। ਬੇਟਾ ਵੀ ਬਹੁਤ ਨਾਈਸ, ਬੜਾ ਹੀ ਸਾਊ ਮੁੰਡਾ, ਕ- ਕਦੇ ਝਗੜਾ ਦਾ ਦੂਰ ਦੀ ਗੱਲ ਆ, ਕਦੇ ਉੱਚੀ ਨਹੀਂ ਬੋਲਿਆ ਕਦੇ ਵਿਚਾਰਾ ਉਹ। ਤੇ ਪਹਿਲਾਂ ਹਾਂਗਕਾਂਗ ਗਿਆ, ਫਿਰ ਉਸ ਤੋਂ ਬਾਅਦ ਕੈਨੇਡਾ ਗਿਆ ਉਹ। ਛੇ ਮਹੀਨੇ ਪਹਿਲਾਂ ਚਾਚੇ ਡੈਥ ਹੋ ਗਈ, ਉਹਨਾਂ ਅਟੈਕ ਆ ਗਿਆ ਗੁਰਮੇਲ ਸਿੰਘ ਨੂੰ। ਤੇ ਹੁਣ ਆ ਮੰਦਭਾਗੀ ਘਟ ਘਟਨਾ ਵਾਪਰ ਗਈ ਤੇ ਜਿਹੜੀ ਕਿ ਬਹੁਤ ਅਕਹਿਤ ਐਸਾ ਸੱਟ ਲੱਗਿਆ ਪਰਿਵਾਰ ਦੇ, ਸਾਰਾ ਪਰਿਵਾਰ ਹੀ ਸਮਝ ਲਓ ਇੱਕ ਤਰ੍ਹਾਂ ਖਤਮ ਹੋ ਗਿਆ। ਤੇ ਗੋਲੀਆਂ ਮਾਰੀਆਂ ਕਿਸੇ ਨੇ, ਹੁਣ ਪਤਾ ਨਹੀਂ ਲਾਗ ਡਾਟ ਸੀ ਜਾਂ ਭੁਲੇਖੇ ਨਾਲ ਕੋਈ ਮਾਰ ਗਿਆ, ਇਹ ਤਾਂ ਹੁਣ ਸਮਝ ਤੋਂ ਬਾਹਰ ਆ, ਇਨਕੁਆਰੀ ਹੋਈ ਤੇ ਪਤਾ ਲੱਗੂਗਾ, ਕਿਉਂਕਿ ਲਾਗ ਡਾਟ ਵਾਲੀ ਗੱਲ ਤਾਂ ਹੈ ਨਹੀਂ। ਮੁੰਡਾ ਬਹੁਤ ਸਾਊ ਸੀ ਵਿਚਾਰਾ ਉਹ, ਕੋਈ ਇੱਦਾਂ ਦੀ ਗੱਲ ਤਾਂ ਹੋ ਨਹੀਂ ਸਕਦੀ। ਉਹ ਜਾਂ ਭੁਲੇਖੇ ਨਾਲ ਮਾਰ ਗਿਆ ਜਾਂ ਕਈ ਰੇਸਿਜ਼ਮ ਬਹੁਤ ਚੱਲਦੀ ਆ ਉੱਥੇ, ਬਹੁਤ ਕਾਲੇ ਕੋਲੇ ਵੀ ਮਾਰੀ ਜਾਂਦੇ ਆ ਬੰਦਿਆਂ ਨੂੰ, ਆਪਣੇ ਪੰਜਾਬੀਆਂ ਨੂੰ। ਹੁਣ ਤਾਂ ਇਨਕੁਆਰੀ ਹੋਈ ਤੇ ਪਤਾ ਲੱਗੂਗਾ ਜੀ।
ਅਹ, ਜੋ ਇਸ ਤਰ੍ਹਾਂ ਦੀ ਘਟਨਾਵਾਂ ਵਾਪਰਦੀਆਂ ਨੇ, ਉਹਦੇ ਲਈ ਤੁਸੀਂ ਇੱਥੋਂ ਉੱਥੋਂ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਜਿਹੜੀ ਸੇਫਟੀ ਵਧਾਈ ਜਾਵੇ ਜੀ ਉੱਥੇ। ਜਿਹੜੇ ਆਮ ਇੰਡੀਅਨ ਗਏ ਨੇ, ਕਾਫੀ ਰੇਸਿਜ਼ਮ ਬੜਾ ਵੱਧ ਗਿਆ ਉੱਥੇ, ਕਿਉਂ ਪੰਜਾਬੀ ਬਹੁਤ ਚਲਿਆ ਗਿਆ ਤੇ ਲੋਕ ਲੋਕ ਹਿੱਟ ਕਰਦੇ ਆਪਾਂ ਨੂੰ, ਉਹਨਾਂ ਨੂੰ ਵੀ ਬੜੀ ਜੈਲਸੀ ਹੁੰਦੀ ਆ ਵੀ ਕਾਹਤੋਂ ਨਵੇਂ ਆ ਰਹੇ ਨੇ। ਤੇ ਬਾਕੀ ਇਹੀ ਆ ਵੀ ਸੇਫਟੀ ਵਧਾਉਣੀ ਚਾਹੀਦੀ ਆ ਆਪਣੇ ਲੋਕਾਂ ਲਈ। ਬਾਕੀ ਇਨਕੁਆਰੀ ਤੇ ਪਤਾ ਲੱਗੂਗਾ ਜੀ ਕੀ ਕਰਨਾ। ਬਈ ਮੇਰਾ ਖਿਆਲ ਤਾਂ ਇਹ ਹੈ ਵੀ ਕੋਈ ਦੁਸ਼ਮਣੀ ਵਾਲੀ ਗੱਲ ਤਾਂ ਹੋਣੀ ਨਹੀਂ ਉਹਦੀ, ਮੁੰਡਾ ਤਾਂ ਇੱਦਾਂ ਹੈ ਨਹੀਂ ਵਿਚਾਰਾ ਉਹ।